ਹਾਂਜੀ ਸਾਧ ਸੰਗਤ ਜੀ, ਆ ਇੱਕ ਨਾ ਵੀਡੀਓ ਪਹਿਲਾਂ ਸੁਣਿਆ ਜੋ ਜਿਹਦੇ ਵਿੱਚ ਇੱਕ ਧੂਤਾ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਤੇ ਦਬਾਅ ਬਣਾ ਰਿਹਾ, ਤੇ ਉਸ ਤੋਂ ਬਾਅਦ ਉਹਦੇ ਤੇ ਕਰਦੇ ਆ ਜਿਹੜੀ ਗੱਲ ਆ।
ਮੈਨੂੰ ਪੰਥਕ ਲੀਡਰ ਨਾ ਮੰਨੋ, ਮੈਨੂੰ ਕੋਈ ਕੁਰਬਾਨੀ ਦਾ ਸਿੰਘ ਨਾ ਮੰਨੋ, ਮੈਨੂੰ ਇੱਕ ਆਮ ਵਿਅਕਤੀ ਮੰਨੋ ਤੁਸੀਂ। ਬਸ ਮੈਂ ਤੁਹਾਨੂੰ ਮੋਟੀ ਗੱਲ ਦੱਸਾਂ, ਠੀਕ ਹੈ?
ਸੋ ਸਿੱਧੂ ਨੇ ਜਿਹੜੀਆਂ ਗਾਲਾਂ ਕੱਢੀਆਂ ਖਹਿਰੇ ਨੂੰ, ਸਿੱਧੂ ਨੇ ਜਿਹੜੀ ਖਹਿਰੇ ਨੂੰ ਗਾਲਾਂ ਕੱਢੀਆਂ, ਮੇਰੇ ਤੋਂ ਵਾਇਸ ਨੋਟ ਪਏ ਆ, ਉਹ ਗਲਤ ਸੀਗਾ ਸਿੱਧੂ?
ਮੇਰੇ ਤੋਂ
ਫਿਰ ਖਹਿਰਾ ਚੰਗਾ ਸੀ?
ਨਹੀਂ ਨਹੀਂ ਬੇਟਾ, ਦੇਖੋ ਤੁਸੀਂ ਮੈਨੂੰ ਐਵੇਂ ਤੁਹਾਡੇ ਨਾਲ ਮੈਂ ਬਹਿਸ ਕਰੀ ਆ ਮੈਂ ਮੇਰੀ ਤੇ ਤੁਸੀਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ।
ਨਹੀਂ, ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਦੁੱਖ ਲੱਗ ਰਿਹਾ। ਉਸ ਕਾਂਗਰਸ ਨੇ ਨੂੰ ਦਿੱਤਾ ਕੀ, ਮੈਨੂੰ ਇੱਕ ਦੱਸੋ ਵੀ 75 70 ਤੋਂ ਲੈ ਕੇ ਜਦੋਂ 84 ਤੋਂ ਬਾਅਦ ਚ ਕਲੀਅਰ ਹੋ ਗਿਆ ਕਾਂਗਰਸ ਨੇ ਕੀ ਕੀਤਾ ਸਿੱਖਾਂ ਨਾਲ, ਉਦੋਂ ਬਾਅਦ ਚ ਕੀ ਮਿਲਿਆ ਕਾਂਗਰਸ ਤੋਂ, ਤੁਹਾਨੂੰ ਦੱਸੋ
ਦੇਖੋ ਜੀ, ਮੈਂ ਇਸ ਗੱਲ ਤੇ ਬਹਿਸ ਹੀ ਨਹੀਂ ਪੈਣਾ ਚਾਹੁੰਦਾ ਵੀ ਕਿਹਨੇ ਕਿਸੇ ਨੂੰ ਕੀ ਦਿੱਤਾ।
ਫਿਰ। ਓਕੇ, ਸੋ
ਤੇ ਤੁਸੀਂ ਮੈਨੂੰ ਕਿਉਂ ਜ਼ਬਰਦਸਤੀ ਇਸ ਬਹਿਸ ਦੇ ਵਿੱਚ ਧੱਕ ਰਹੇ ਹੋ ਬਿਨਾਂ ਗੱਲ? ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ।
ਨਹੀਂ, ਸਾਨੂੰ ਦੁੱਖ ਲੱਗ ਰਿਹਾ ਜਦੋਂ ਇਹ ਦੇਖਦੇ ਆ ਸਾਡੇ ਜੇ
ਤੁਹਾਨੂੰ ਦੁੱਖ ਲੱਗ ਰਿਹਾ ਵੀਰੇ, ਫਿਰ ਤੁਸੀਂ ਪੰਜਾਬ ਆਓ ਨਾ, ਆ ਕੇ ਹੱਲ ਕਰੋ ਮਸਲੇ ਦਾ, ਤੁਸੀਂ ਲੜੋ ਇਸ ਗੱਲ ਨਾਲ ਆ ਕੇ।
ਫਿਰ ਤੁਸੀਂ ਸਿੱਧਾ ਫਿਰ ਟੀ-ਸ਼ਰਟ ਪਾਓ ਉਹਦੇ ਵਾਂਗੂ, ਰਾਜੇ ਵੜਿੰਗ ਵਾਂਗੂ ਕਹੋ।
ਕਿਉਂ ਪਾਵਾਂ ਟੀ-ਸ਼ਰਟ ਮੈਂ? ਯਾਰ ਕਮਾਲ ਕਰੀ ਜਾਂਦਾ ਤੁਸੀਂ। ਹੈ ਦੇਖ ਫਿਰ ਇਹ ਤੁਹਾਡੀ ਪਿਆਰ ਕਰਨ ਵਾਲੀ ਗੱਲ ਹੈ? ਤੁਸੀਂ ਤਾਂ ਮੋਹਰਾ ਬਣਾ ਰਹੇ ਹੋ ਸਾਨੂੰ ਇਸ ਹਿਸਾਬ ਨਾਲ ਤਾਂ।
ਨਹੀਂ, ਫਿਰ ਹੈਕ ਠੋਕ ਕੇ ਤੁਸੀਂ ਇੱਕ ਪਾਸੇ ਤੁਸੀਂ ਸਹਿਮਤੀ ਲੈਨੇ,
ਤੁਸੀਂ ਮੇਰਾ ਤੋਂ ਕੀ ਲੈਣਾ ਯਾਰ? ਮੇਰੀ ਜ਼ਿੰਦਗੀ ਆਪਦੀ, ਮੈਂ ਜੋ ਮਰਜ਼ੀ ਕਰਾਂ, ਕਮਾਲ ਕਰੀ ਜਾਂਦਾ। ਤੁਸੀਂ ਮੈਨੂੰ ਆਪਦੇ ਮੁਤਾਬਕ ਕਿਉਂ ਚਲਾਉਂਦੇ ਹੋ? ਮੈਂ ਤੁਹਾਨੂੰ ਕੰਪੈਲ ਕੀਤਾ ਵੀ ਤੁਸੀਂ ਜੇ ਕਰੋ ਉਹ ਕਰੋ? ਤੁਸੀਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉ ਰਹੇ ਹੋ ਆਪਣੀ।
ਫਿਰ ਤੁਸੀਂ ਜੇ ਸਿੱਖ ਕੌਮ ਆ ਨਾ, ਜੇ ਕੌਮ ਪਰਿਵਾਰ ਆ, ਤੁਸੀਂ ਕੌਮ ਦੀ ਗੱਲ ਕਰਦੇ
ਯਾਰ ਸਿੱਖ ਕੌਮ ਤੂੰ ਛੱਡ ਦੇ, ਮੈਨੂੰ ਕੱਢ ਦੇ, ਮੈਨੂੰ ਤੁਸੀਂ ਕੱਢ ਦਿਓ, ਤੁਸੀਂ ਕਹਿ ਦਿਓ ਮੈਂ ਸਿੱਖ ਨਹੀਂ, ਕਹਿ ਦਿਓ, ਕੀ ਫਰਕ ਪੈਂਦਾ?
ਨਹੀਂ, ਫਿਰ ਜਦੋਂ ਤੁਸੀਂ ਚੌਥੇ ਦਿਨ ਲਾਈਵ ਹੋ ਕੇ ਕਦੇ ਕਹਿੰਦੇ ਮੈਂ ਇੰਨਾ ਟੈਕਸ ਦੇਤਾ, ਮੈਂ ਇਦਾਂ ਕਰਦਾ, ਮੇਰਾ ਪੁੱਤ ਮਾਰ ਦਿੱਤਾ, ਉਹਦੀਆਂ ਸਹੂਲਤਾਂ ਵੀ ਲੈਨੇ ਤੁਸੀਂ।
ਹਾਂਜੀ ਸੰਗਤ ਜੀ, ਤੁਸੀਂ ਇਹ ਦੇਖਿਆ ਹੋਣਾ ਵੀ ਇੱਕ ਬੰਦਾ ਟੁੱਚਾ ਜਿਹਾ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਉਹ ਇੱਕ ਸਰਦਾਰ ਬਲਕਾਰ ਸਿੰਘ ਤੇ ਜਿਹੜਾ ਆ ਕਿਸ ਤਰ੍ਹਾਂ ਦੇ ਨਾਲ ਦਬਾਅ ਬਣਾ ਰਿਹਾ ਵੀ ਤੁਸੀਂ ਕਾਂਗਰਸ ਦੀ ਸਪੋਰਟ ਕਿਉਂ ਕਰਦੇ ਹੋ ਜਾਂ ਮਤਲਬ ਵੀ ਤੁਸੀਂ ਇਹਨਾਂ ਰਾਜੇ ਵੜਿੰਗ ਦੀ। ਮੈਂ ਇਸ ਹਰਾਮ ਦੀ ਨਸਲ ਨੂੰ ਪੁੱਛਣਾ ਚਾਹੁੰਦਾ ਵੀ ਕੀ ਤੇਰੇ 'ਚ ਇੰਨੀ ਜੁਰਤ ਹੈਗੀ ਆ, ਤੂੰ ਅੰਮ੍ਰਿਤਪਾਲ ਦੇ ਡਿਜੀਟਲ ਜਥੇਦਾਰ ਦੇ ਜਿਹੜੇ ਅਖੌਤੀ ਜਿਹੜਾ ਪੰਥ ਬਣਿਆ ਫਿਰਦਾ ਅੱਜ ਕੱਲ੍ਹ ਸਾਰਾ ਟੱਬਰ, ਉਹਦੇ ਚਾਚੇ ਹਰਜੀਤ ਸਿੰਘ ਨੂੰ ਪੁੱਛੇਗਾ ਵੀ ਜਦੋਂ ਬੀਬੀ ਖਾਲੜਾ ਦੇ ਵਿਰੁੱਧ ਡਿੰਪਾ ਚੋਣ ਜਿੱਤਦਾ ਆ ਤੇ ਉਹਦੇ ਗਲ 'ਚ ਸਰੋਪਾ ਪਾਉਂਦਾ, ਕੀ ਉਦੋਂ ਕਾਂਗਰਸ ਦੁੱਧ ਧੋਤੀ ਹੋਈ ਸੀਗੀ? ਕੀ ਉਦੋਂ ਜਿਹੜੇ ਕਾਂਗਰਸ ਦੁਆਰਾ ਕਤਲ ਕੀਤੇ ਗਏ ਹਜ਼ਾਰਾਂ ਮਾਵਾਂ ਦੇ ਪੁੱਤ ਉਹ ਜਿੰਦਾ ਹੋ ਕੇ ਤੁਰਨ ਲੱਗ ਗਏ ਸੀ, ਉਹ ਮਾਵਾਂ ਦੇ ਕੋਲੇ ਪਹੁੰਚ ਗਏ ਸੀ ਉਦੋਂ ਤੇਰੇ ਕੁਛ ਲੱਗਦੇ? ਬਸ ਗੱਲ ਇਹ ਆ ਵੀ ਤੁਹਾਡੇ ਹੱਥ ਬਾਂਦਰ ਹੱਥ ਗਲੇ ਲਾਉਣ ਵਾਲਾ ਕੰਮ ਆ ਸੋਸ਼ਲ ਮੀਡੀਆ। ਜਿਹੜਾ ਵੀ ਟੁੱਚਾ ਜਾਂ ਕੋਈ ਜਿਹਦਾ ਕੋਈ ਲਾਈਕ ਵਿਊ ਨਹੀਂ ਹੁੰਦਾ, ਉਹ ਸਾਲਾ ਉੱਠਦਾ ਆ, ਉੱਠ ਕੇ ਚੱਕ ਕੇ ਇਦਾਂ ਕਿਸੇ ਨੂੰ ਕਾਲ ਰਿਕਾਰਡਿੰਗ ਤੇ ਲਾ ਕੇ ਫੋਨ ਤੇ ਬਕਵਾਸ ਕਰਕੇ ਸਿੱਖਿਆ ਦੇਣ ਬਹਿ ਜਾਂਦਾ ਵੀ ਗੁੱਸੇ ਦੇ ਵਿੱਚ ਬੰਦੇ ਦੇ ਮੂੰਹੋਂ ਕੁਛ ਨਾ ਕੁਛ ਨਿਕਲੇ ਤੇ ਮੁੜ ਕੇ ਜਿਹੜਾ ਲੋਕਾਂ ਦੇ ਵਿੱਚ ਅਸੀਂ ਉਸ ਚੀਜ਼ ਨੂੰ ਪ੍ਰਚਾਰੀਏ। ਤੁਸੀਂ ਇਸ ਕਦਰ ਬੰਦੇ ਨੂੰ ਪੁਸ਼ ਕਰਦੇ ਹੋ। ਉਹ ਦੇਖੋ ਵਿੱਚ ਸਰਦਾਰ ਸਾਹਿਬ ਕਹਿ ਰਹੇ ਆ, ਉਹ ਕਹਿੰਦੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ, ਉਹ ਕਹਿੰਦੇ ਤੁਸੀਂ ਯਾਰ ਮੈਨੂੰ ਸਿੱਖ ਹੀ ਨਾ ਮੰਨੋ, ਸਿੱਖੀ ਚੋਂ ਹੀ ਕੱਢ ਦਿਓ। ਲਾਹਨਤ ਆ ਤੁਹਾਡੇ ਕੁੜੀ ਆਵੇ, ਲਾਹਨਤ, ਹੁਣ ਗਾਲਾਂ ਨਿਕਲਦੀਆਂ ਤੁਹਾਨੂੰ ਖੱਚਿਆਂ ਨੂੰ।
ਔਰ ਤੁਸੀਂ ਇਹਨਾਂ ਕੰਮਾਂ ਦੇ ਲਈ ਪਾਵਰ ਲੱਭਦੇ ਹੋ, ਆਜ਼ਾਦੀ ਆਹ ਕੰਮਾਂ ਲਈ ਚਾਹੀਦੀ ਆ ਤੁਹਾਨੂੰ। ਉਦਾਂ ਤਾਂ ਤੁਸੀਂ ਚੰਗਾ ਖਾਂਦੇ, ਮੰਦਾ ਬੋਲਦੇ, ਹਰੇਕ ਦੇ ਗਲ 'ਚ ਹੱਥ ਪਾਉਣੇ ਆ। ਸਾਡਾ ਵਿਰੋਧ ਤੁਹਾਡੀ ਇਸ ਬਦਮਾਸ਼ੀ ਦੇ ਨਾਲ ਆ, ਕੁੱਤਿਆਂ ਦੀ ਨਾਲ, ਜਿਹੜੀ ਤੁਸੀਂ ਇਸ ਤਰ੍ਹਾਂ ਲੋਕਾਂ ਦੇ ਨਾਲ ਕਰਦੇ ਹੋ। ਜਿਹਨੂੰ ਤੁਸੀਂ ਕਹਿੰਦੇ ਹੋ ਸਿੱਖੀ ਤੇ ਸਵਾਲ ਕਰਤਾ ਜੀ, ਸਿੱਖੀ ਤੇ ਸਵਾਲ ਕਰਤਾ। ਸਾਲਿਓ, ਤੁਹਾਡੇ ਤੇ ਸਵਾਲ ਕਰਨਾ ਸਿੱਖੀ ਤੇ ਸਵਾਲ ਹੋ ਜਾਂਦਾ। ਔਰ ਤੁਸੀਂ ਦੇਖੋ, ਅੱਜ ਤੁਹਾਡੇ ਹੱਥ ਕੱਲੀ ਸੋਸ਼ਲ ਮੀਡੀਆ ਦੀ ਪਾਵਰ ਆ। ਜੇ ਕੱਲ ਨੂੰ ਤੁਹਾਡੇ ਹੱਥ 'ਚ ਸੰਤਾਲੀਆਂ ਹੋਣ, ਤੁਸੀਂ ਤਾਂ ਇਦਾਂ ਦੀ ਦੁਨੀਆ ਤੇ ਮਿਸਾਲ ਪੈਦਾ ਕਰੋ ਵੀ ਜਿਹੜਾ ਵੀ ਤੁਹਾਡੇ ਤੋਂ ਸਾਹ ਵੀ ਪੁੱਛੇ ਬਿਨਾਂ ਲਵੇ, ਤੁਸੀਂ ਸਾਲਿਓ ਉਹਦੇ ਗੋਲੀ ਮਾਰ ਦਿਓ। ਔਰ ਇਸੇ ਕਰਕੇ ਲੋਕ ਤੁਹਾਡੇ ਨਾਲ ਤੁਰਦੇ ਨਹੀਂ, ਤੁਸੀਂ ਜੋੜਦੇ ਨਹੀਂ, ਲੋਕ ਟੁੱਟਦੇ ਆ ਤੁਹਾਡੇ ਨਾਲ, ਤੇ ਤੁਸੀਂ ਸਮਝਦੇ ਵੀ ਬਦਮਾਸ਼ੀ ਆ ਸਾਡੀ। ਔਰ ਮੈਂ ਲੋਕਾਂ ਤੇ ਵੀ ਉਹਨਾਂ ਦੇ ਲਾਹਨਤ ਪਾਉਣਾ ਜਿਹੜੇ ਇਹਨਾਂ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਕੰਨ ਵੱਟ ਕੇ ਪਰੇ ਦੀ ਲੰਘ ਜਾਂਦੇ ਵੀ ਚਲੋ ਆਪਾਂ ਕੀ ਲੈਣਾ, ਆਪਾਂ ਕੀ ਲੈਣਾ। ਇਸ ਚੀਜ਼ ਨੇ ਜਿਹੜਾ ਬੇੜਾ ਗਰਕ ਕਰ ਦੇਣਾ ਆ। ਤੁਸੀਂ ਲੋਕਾਂ ਨੂੰ ਜਿਹੜਾ ਆ ਨਾ, ਤੁਸੀਂ ਕਹਿੰਦੇ ਕ੍ਰਿਸਚੀਅਨ ਬਣ ਗਏ, ਫਲਾਣ ਬਣ ਗਏ, ਆਹ ਆ ਤੁਹਾਡੀਆਂ ਕਰਤੂਤਾਂ ਕੁੜੀ ਜਾਵੇ ਉਹ, ਜਿਹਦੇ ਕਰਕੇ ਲੋਕ ਤੰਗ ਹੋਏ ਤੁਹਾਡੇ ਤੋਂ ਕਿਨਾਰਾ ਕਰਦੇ ਨੇ। ਔਰ ਜੇ ਕੱਲ ਨੂੰ ਤੁਹਾਡੇ ਹੱਥ ਸਟੇਟ ਦੀ ਪਾਵਰ ਹੋਵੇ, ਸੰਤਾਲੀਆਂ ਤੁਹਾਡੇ ਹੱਥ 'ਚ ਹੋਣ, ਤੁਸੀਂ ਤਾਂ ਲਾਸ਼ਾਂ ਦੇ ਢੇਰ ਲਾ ਦਿਓ। ਤੇ ਮੁੜ ਕੇ ਜਨਤਾ ਨੂੰ ਇੱਥੇ ਸੰਗਤ ਨੂੰ ਕਹਿੰਦੇ ਹੁੰਦੇ, ਸੰਗਤ ਜੀ ਤੁਰਦੇ ਨਹੀਂ ਨਾਲ, ਤੁਰਦੇ ਨਹੀਂ ਨਾਲ। ਸੰਗਤ ਤੁਹਾਡੇ ਇਹਨਾਂ ਕੰਮਾਂ ਦੇ ਨਾਲ ਤੁਰੇ ਵੀ ਤੁਸੀਂ ਲੋਕਾਂ ਨੂੰ ਬਲੈਕਮੇਲ ਕਰੋ, ਲੋਕਾਂ ਦਾ ਲਹੂ ਪੀਓ। ਬਾਕੀ ਲੋਕ ਖੁਦ ਦੇਖਣ, ਇਹ ਜੀ ਅੰਮ੍ਰਿਤਪਾਲ ਦੀਆਂ ਭੇਡਾਂ ਆ, ਇਹ ਡਿਜੀਟਲ ਯੋਧੇ ਨੇ, ਇਹ ਡਿਜੀਟਲ ਯੋਧੇ ਪੈਦਾ ਕੀਤੇ ਇਹ ਪੰਥ ਨੇ। ਬਾਕੀ ਤੁਸੀਂ ਹੁਣ ਖੁਦ ਵੇਖ ਲਵੋ ਇਸ।
ਦੋਸਤੋ, ਵੈਸੇ ਤਾਂ ਆਹ ਜਿਹੜੀ ਵੀਡੀਓ ਦੇ ਵਿੱਚ ਵੀਰ ਨੇ ਝੰਡ ਜੀ ਚੰਗੀ ਤਰ੍ਹਾਂ ਕਰਤੀ ਹੈ ਉਹ ਕਾਲਰ ਦੀ, ਜਿਹਨੇ ਬਲਕੌਰ ਸਿੰਘ ਨੂੰ ਕਾਲ ਕੀਤੀ ਸੀਗੀ, ਪਰ ਇਹ ਐਡੇ ਹਰਾਮ ਦੇ ਵੀਰ ਹੈਗੇ ਨੇ ਢੀਠ। ਸਿੱਧੂ ਮੂਸੇਵਾਲੇ ਨੇ ਇੱਦਾਂ ਦੀਆਂ ਨਸਲਾਂ ਤੋਂ ਦੁਖੀ ਹੋ ਕੇ ਹੀ 295 ਦਾ ਗਾਣਾ ਲਿਖਿਆ ਸੀਗਾ, ਕਿਉਂਕਿ ਜਦੋਂ ਮਾਈ ਭਾਗੋ ਵਾਲਾ ਗਾਣਾ ਉਸ ਦਾ ਰਿਲੀਜ਼ ਹੋਇਆ ਸੀ, ਇਹਨਾਂ ਨੇ ਉਹਦੇ ਗਲਤ ਅਰਥ ਕੱਢ ਕੇ ਆਪਣੀ ਬੱਲੇ ਬੱਲੇ ਕਰਾਉਣੇ ਨੂੰ ਤੇ ਉਹਨੂੰ ਦਬਾਉਣ ਵਾਸਤੇ ਫੱਟੇ ਵੀ ਚੁੱਕ ਕੇ ਉਹਦੇ ਘਰ ਗਏ, ਉਹਦੀ ਮਦਰ ਤੋਂ ਵੀ ਮਾਫੀ ਮੰਗਵਾਈ ਤੇ ਉਸ ਤੋਂ ਵੀ ਮਾਫੀ ਮੰਗਵਾਈ, ਪਰ ਫਿਰ ਉਸਨੇ ਸ਼ਰੇਆਮ 295 ਗਾਣਾ ਲਿਖ ਕੇ ਉਹਨੇ ਇਹਨਾਂ ਦੀ ਠਕਵਾਈ ਕੀਤੀ। ਹੁਣ ਇਹ ਸਰਦਾਰ ਬਲਕੌਰ ਸਿੰਘ ਨੂੰ ਕਾਲਾਂ ਕਰ ਕਰਕੇ ਉਹਨੂੰ ਆਪਣੀ ਮਰਜ਼ੀ ਦੇ ਨਾਲ ਚਲਾਉਣਾ ਚਾਹੁੰਦੇ ਨੇ। ਇੱਦਾਂ ਕਤੂੜੋ, ਕੋਈ ਤੁਹਾਡੀ ਮਰਜ਼ੀ ਨਾਲ ਨਹੀਂ ਚੱਲਣਾ। ਲੋਕ ਆਜ਼ਾਦ ਲੋਕ ਨੇ, ਜਿਹਦਾ ਦਿਲ ਕਰੂਗਾ, ਜਿਹਦੇ ਨਾਲ ਚੱਲਣ ਨੂੰ ਦਿਲ ਕਰੂਗਾ, ਉਹਦੇ ਨਾਲ ਤੁਰਨਗੇ। ਜਦੋਂ ਸਿੱਧੂ ਮੂਸੇਵਾਲਾ ਕਾਂਗਰਸ ਦੇ ਵਿੱਚ ਨਹੀਂ ਵੀ ਸੀਗਾ, ਕਾਂਗਰਸ ਨੇ ਉਦੋਂ ਵੀ 84 ਤੋਂ ਪਿੱਛੋਂ ਸਰਕਾਰ ਬਣਾਈ ਹੈ। ਉਹੀ ਪੰਜਾਬ ਦੇ ਲੋਕ ਸੀਗੇ ਜਿਨ੍ਹਾਂ ਨੇ ਭੱਜ ਭੱਜ ਕੇ ਵੋਟਾਂ ਪਾ ਕੇ ਉਹਨਾਂ ਦੀ 3 ਵਾਰ ਸਰਕਾਰ ਬਣਾ ਚੁੱਕੇ ਨੇ। ਤੁਸੀਂ ਗੱਲਾਂ ਕੀ ਕਰਦੇ ਹੋ? ਜੇ ਇੱਦਾਂ ਦੀਆਂ ਤੁਸੀਂ ਪਾਉਣੀ ਹੈ ਵੀਡੀਓ, ਫਿਰ ਆਡੀਓ ਨਾ ਪਾਓ, ਫਿਰ ਆਪਣੀ ਵੀਡੀਓ ਪਾ ਕੇ, ਆਪਣੀ ਆਇਡੈਂਟੀਟੀ ਪਾ ਕੇ ਤੁਸੀਂ ਇਹ ਵੀਡੀਓ ਪਾਓ, ਫਿਰ ਦੇਖੋ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ ਤੁਹਾਡੇ 'ਤੇ। ਠੀਕ ਹੈ, ਇਸ ਭਰਾ ਨੇ ਚੰਗੀ ਝੰਡ ਕਰਤੀ ਹੈ, ਗੱਲ ਉਹਦੀ ਠੀਕ ਹੈ। ਲੋਕ ਅੱਖਾਂ ਮੀਚ ਲੈਂਦੇ ਆ ਇਹਨਾਂ ਨੂੰ ਵੇਖ ਕੇ, ਇਹਨਾਂ ਦੇ ਅੱਖਾਂ ਨਾ ਮੀਚੋ। ਜੇ ਸਾਲੇ ਇਹ ਇੱਟ ਮਾਰਦੇ ਆ ਤਾਂ ਇਹਨਾਂ ਦੇ ਅੱਗਿਓਂ ਗਾਹਾਂ ਪੱਥਰ ਮਾਰੋ, ਫਿਰ ਇਹ ਸਿੱਧੇ ਹੋਣਗੇ। Thank you.